ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਪਿੰਡ ਹੈ ਭਦੌੜ, ਜ਼ਿਲ੍ਹਾ ਬਰਨਾਲਾ। ਠੀਕ ਹੈ ਜੀ, ਬਾਈ ਕੋਲ ਜਰਸੀ ਗਾਂ ਜੀ। ਠੀਕ ਆ, ਲੈਂਦੇ ਆ ਡਿਟੇਲ ਗਾਂ ਦੀ, ਆਪਾਂ ਬਾਈ ਨਾਲ ਕਰਦੇ ਹਾਂ ਗੱਲਬਾਤ, ਪੁੱਛਦੇ ਹਾਂ ਬਾਈ ਨੂੰ ਨੰਬਰ। ਸਤਿ ਸ੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਵੀਰੇ?
ਜੱਗਾ ਵੀਰੇ।
ਪਿੰਡ ਜੀ?
ਭਦੌੜ ਵੀਰੇ।
ਨੰਬਰ ਦੱਸੋ ਜੀ ਆਪਣਾ।
ਨੰਬਰ ਛਿਹੱਤਰ ਨੌ ਸੌ ਸੱਠ।
ਹਾਂਜੀ।
ਛਿਹੱਤਰ ਨੌ ਸੌ ਸੱਠ ਤੇਈ ਸੱਤ ਸੌ ਤੀਹ।
ਦੁਬਾਰੇ ਫੇਰ ਦੱਸ ਦਿਓ ਜੀ।
ਛਿਹੱਤਰ ਨੌ ਸੌ ਸੱਠ ਤੇਈ ਸੱਤ ਸੌ ਤੀਹ।
ਹਾਂਜੀ, ਠੀਕ ਹੈ ਜੀ। ਹਾਂਜੀ, ਜਰਸੀ ਦੀ ਡਿਟੇਲ ਦੱਸੋ ਜੀ ਆਪਣੀ ਗਾਂ ਦੀ।
ਵੀਰੇ, ਅਠਾਰਾਂ ਕਿਲੋ ਦੁੱਧ ਦੀ ਗਾਰੰਟੀ ਆ, ਚੋ ਕੇ ਕਿਹੜਾ ਮਰਜ਼ੀ ਲੈ ਜੇ।
ਅੱਛਾ ਜੀ, ਠੀਕ ਹੈ ਜੀ।
ਮੁੱਲ ਸੱਠ ਹਜ਼ਾਰ ਰੁਪਇਆ ਕਰਦੇ ਆ, ਹਫਤਾ ਲੈ ਜੂ ਇਹ।
ਠੀਕ ਹੈ ਜੀ। ਠੀਕ ਹੈ ਜੀ, ਤੋਰ ਕੇ ਦਿਖਾ ਦਿਓ ਜੀ।
ਹੋਰ ਕਿੰਨੇ
ਬਾਈ ਜੀ ਨੇ ਮੁੱਲ ਆਪਾਂ ਨੂੰ ਦੱਸ ਦਿੱਤਾ ਜੀ ਸੱਠ ਹਜ਼ਾਰ ਆ। ਥਣ ਥੂਣ ਮੁੱਠੀ ਦਾ ਲੱਗਿਆ ਜੀ, ਬਾਕੀ ਤੁਹਾਡੇ ਸਾਹਮਣੇ ਹੈ ਜੀ। ਠੀਕ ਹੈ ਜੀ, ਤੋਰ ਫੇਸ ਕੁਆਲਿਟੀ ਦੇਖ ਸਕਦੇ ਹੋ। ਠੀਕ ਹੈ ਜੀ।
ਵੀਰੇ? ਅਠਾਰਾਂ ਕਿਲੋ ਦੀ ਗਾਰੰਟੀ, ਕਦੋਂ ਮਰਜ਼ੀ ਭਰ ਚੋ ਕੇ ਲੈ ਜੇ।
ਠੀਕ ਹੈ ਜੀ, ਠੀਕ ਹੈ।
ਜੇ ਪਹਿਲਾਂ ਬੈਗ ਹੀ ਕੋ ਕਹਿ ਨਹੀਂ ਸਕਦਾ।
ਠੀਕ ਹੈ ਜੀ, ਠੀਕ ਹੈ ਬਾਈ, ਦੇਖ ਸਕਦੇ ਹੋ। ਠੀਕ ਹੈ ਜੀ, ਠੰਡੀ ਸੀਲ ਪੂਰੀ ਆ। ਪਿੰਡ ਭਦੌੜ। ਠੀਕ ਹੈ ਜੀ, ਫੇਸ ਕੁਆਲਿਟੀ ਦੇਖ ਸਕਦੇ ਹੋ, ਥਣ ਥੁਣ ਸਹੀ ਆ। ਠੀਕ ਹੈ ਜੀ, ਚੈੱਕ ਕਰਕੇ ਜਾ ਸਕਦੇ ਜੀ। ਬਾਈ ਮਾਣ ਤਾਣ ਹੋ ਜੂ?
ਹਾਂਜੀ, ਫੁੱਲ ਮਾਨਤਾਨ ਕਰ ਦਾਂਗੇ ਵੀਰੇ।
ਬਾਈ ਕਹਿੰਦਾ ਮਾਣ ਤਾਣ ਫੁੱਲ ਕਰ ਦਾਂਗੇ ਜੀ, ਦਸ ਕੁ ਦਿਨ ਰਹਿੰਦੇ ਆ। ਬਾਈ ਜੀ, ਜੇ ਕਿਸੇ ਨੇ ਐਡ ਕਰਾਉਣੀ ਹੋਵੇ ਤਾਂ ਆਪਣਾ ਨੰਬਰ ਨੋਟ ਕਰੋ ਜੀ, ਪਝੱਤਰ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਸੌ ਪਚਵੰਜਾ ਜੀ। ਠੀਕ ਹੈ ਜੀ, ਪਝੱਤਰ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਸੌ ਪਚਵੰਜਾ ਜੀ। ਜੇ ਕਿਸੇ ਨੇ ਬਾਈ ਨੇ ਐਡ ਕਰਾਉਣੀ ਹੈ ਤਾਂ ਆਪਣਾ ਜ਼ਰੂਰ ਕਨੈਕਟ ਕਰੋ ਜੀ। ਮਿਲਦੇ ਹਾਂ ਭਰਾ ਅਗਲੀ ਵੀਡੀਓ 'ਚ। Okay, bye.